ਉਸੀ ਦੇਖ ਰਹੇ ਹਾਂ ਕ੍ਰਾਂ ਨਿਊਜ਼ ਦੀਆਂ ਖਬਰਾਂ ਸ਼ਿਆਪੋ ਦੇ ਨਿਵਾਸੀਆਂ ਨੂੰ ਸਾਫ਼-ਸੁੱਥਰੀਆਂ ਖਾਜੋਗ ਵਸਤੂਆਂ ਮੁਹਈਆ ਕਰਾਉਣ ਲਈ ਚਲਾਈ ਜਾ ਰਹੀ ਮੁਹਿੰਮ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ ਮੁਕੇਰੀਆਂ ਦੇ ਬਸ ਅੱਡੇ ਦੇ ਨੇੜੇ ਸਵੇਰੇ 6 ਵਜੇ ਦੇ ਕਰੀਬ ਇੱਕ ਹਰਿਆਣਾ ਨੰਬਰ ਗੱਡੀ ਲਗਭਗ 700 ਕਿਲੋ ਸ਼ੱਕੀ ਪਨੀਰ ਫੜਿਆ ਇਸ ਮੌਕੇ ਤੇ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਪਾਟਿਆ ਅਤੇ ਉਹਨਾਂ ਦੀ ਫੂਡ ਸੇਫਟੀ ਟੀਮ ਵੱਲੋਂ ਜਾਂਚ ਕੀਤੀ ਜਾਂ ਤੇ ਪਹਿਲੀ ਨਜ਼ਰ ਇਹ ਪਨੀਰ ਘਟੀਆ ਕੁਆਲਿਟੀ ਹੋਣ ਦੀ ਸ਼ੱਕ ਹੋਈ पनीर दे सैंपल लेके उसको कोल्ड स्टेयर विच सीज कर ਦਿੱਤਾ गया देखो पूरी खबर अच्छा सर सर की कहना चाहते हैं आज दो मिनट वेट कर दूसरा जी सर तो की कहना चाहते हैं मखेरिया अज असी सड़क सार ही इतने एक इंटरसैप्टी किया ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ ਉਹਦੇ ਪੰਜਾਬ ਸਰਕਾਰ ਨੇ ਜਿੱਦਾਂ ਅੱਜਕੱਲ੍ਹ ਚਲਾਈ ਹੋਈ ਹੈ ਮਹਿੰਦ ਫੈਸਟੀਵਲ ਸੀਜ਼ਨ ਤੇ ਸਾਨੂੰ ਮਾਨਯੋਗ ਫੂਡ ਐਂਡ ਡਰੱਗ ਕਮਿਸ਼ਨਰ ਸਰਦਾਰ ਦਨਰਾਜ ਸਿੰਘ ਜੀ ਆਈਐਸ ਮਾਨਯੋਗ ਡਿਪਟੀ ਮਿਸ਼ਨ ਆਸ਼ਿਕਾ ਜੈਨ ਅਤੇ ਸਾਡੇ ਮਾਨਯੋਗ ਜਨ ਸਿਵਲ ਸਰਜਨ ਸਾਹਿਬ ਡਾਕਟਰ ਮਿਲਦੀ ਉਹਨਾਂ ਵੱਲੋਂ ਸਖਤ ਇਹਦਾਇਤ ਹੈ ਕਿ ਤਿਹਾੜੀ ਸੀਜ਼ਨ ਮੁੱਖ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੇ ਸਮਾਨ ਨਾ ਲੁਕਾਉਣ ਦੀ ਮਹੀਆ ਕਰਾਇਆ ਜਾ ਸਕੇ ਔਰ ਔਰੇ ਸਬੰਧ ਚ ਆ ਸਾਡੀ ਟੀਮ ਜਿਹੜੀ ਹੈ ਫੂਡ ਸੇਫਟੀ ਟੀਮ ਤੜਕਸ ਆ ਰਹੀ ਇਥੇ ਜਿਹੜੀਆਂ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣੇ ਤੋਂ ਆ ਰਹੀ ਸੀ ਔਰ ਇਥੇ ਮੁਕੇਰੀਆਂ ਚ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ ਇਨੂੰ ਅਸੀਂ ਕੋल्ड ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਅਚੇ ਤਰਝੁਤੀ ਬੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ ਉਹ ਕਰਾਈ ਜਾਏਗੀ ਤੇ ਇਹ ਜਿਹੜਾ ਪਨੀਰ ਹੈ ਤੇ ਕਿਹੜੀਆਂ ਦੁਕਾਨਾਂ ਕਿਉ ਹਾਂਜੀ ਕੌਣ ਮੇਨ ਡੀਲਰ ਹੈ ਕੰਮ ਕੀ ਰੀਆਂ ਜਿਹਦਾ ਚੱਕਦਾ ਜਾਂ ਕਿੱਥੋਂ ਕੋਈ ਇਦਾਂ ਦੇ ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣਾ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਇਹਨੂੰ ਡਿਸਟ੍ਰੀਬਿਊਟਰ ਇਦਾਂ ਨਹੀਂ ਪਤਾ ਹੈਗਾ ਸਿਰਫ ਇਹਨਾਂ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਹੈ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ ਪੜਾਈ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ ਉਹ ਚਕਮਾ ਦੇ ਕੇ ਨਿਕਲ ਗਿਆ ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਆ ਉਹਨੂੰ ਅਸੀਂ ਇੱਥੇ ਕੋਲ ਸਟੋਰ ਚ ਸੀਲ ਕਰ ਰਹੇ ਹਾਂ ਠੀਕ ਹੈ ਜੇ ਇੱਥੇ ਕੀ ਕਿਹਦੇ ਇਹ ਜਿਹੜਾ ਪ੍ਰੀਰਾ ਇਹੋ ਨਕਲੀ ਆ ਜਾਂ ਅਸਲੀ ਇਸ ਵਿੱਚ ਕਿਉਂਕਿ ਲੋਕਾਂ ਨੂੰ ਅਵੇਰਨੈਸ ਕਰਨਾ ਜ਼ਰੂਰੀ ਹੈ ਜਿਹੜਾ ਪਨੀਰ ਹੈ ਜਿੰਨਾ ਵੀ ਅਸੀਂ ਫੜਕਦੇ ਆ ਜਾਂ ਜੋ ਵੀ ਇਨਵੈਸਟੀਗੇਸ਼ਨ ਨਹੀਂ ਉਹ ਰੀਸੈਂਪਲ ਲਿੱਤੇ ਜਾਂਦੀ ਆ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ ਉਹਰੇ ਚ ਅਸੀਂ ਕਹਿ ਸਕਦੇ ਆ ਕਿ ਅਸਲੀ ਆ ਨਕਲੀ ਹੈਗਾ ਉਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋールド ਸਟੋਰੇਜ ਚ ਸਟੋਰ ਕਰ ਲੈਂਦੇ ਆ ਤਾਕੀ ਰਿਪੋਰਟ ਆਂਦੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ ਆਦਰਵਾਇਜ਼ ਜੇ ਕੋਈ ਹੋਇਆ ਤੇ ਅਸੀਂ ਉਹ ਦੇ ਅਗੇਂਸਟ ਫੂਡ ਸੇਫਟੀ ਐਕਟ ਸਟੈਂਡਰਡ ਐਂਡ ਐਕਟ ਦੇ ਅਗੇਂਸਟ ਕਾਰਵਾਈ ਕੀਤੀ ਜਾਏ ਤੇ ਉਹ ਜਿਹੜਾ ਗੱਡੀ ਵਾਲਾ ਹਾਂਜੀ ਹੁਣ ਫੜ ਲਿਆ ਜੀ ਗੱਡੀ ਵਾਲਾ ਹਾਂਜੀ ਗੱਡੀ ਵਾਲਾ ਇੱਥੇ ਆਇਆ ਉਹ ਨਾਲ ਹੀ ਸਾਡੇ ਗਿਆ ਤੇ ਉਹਨੂੰ ਅਸੀਂ ਨਾਲ ਰੱਖ ਕੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਹ ਕੰਪਲੀਟ ਰੱਖਦੇ ਹਾਂ ਅਸੀਂ ਕੀ ਨਾਮ ਆਪਣਾ ਤੇ ਕਿਹੜੀ ਜਗ੍ਹਾ ਤੋਂ ਆਏ ਮੇਰਾ ਨਾਮ ਹੈਗਾ ਪ੍ਰਹਿਲਾਦ ਜੀ ਹਾਂਜੀ ਪ੍ਰਹਿਲਾਦ ਪ੍ਰਹਿਲਾਦ ਪ੍ਰਲਾਦ ਹਾਂਜੀ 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 ਅਸੀਂ ਹੈ ਟੋਹਾਨੇ ਸੇ ਤੋਹਾਨਾ ਕਿੱਥੇ ਵੰਦਾ ਜੀ ਤੋਹਾਨਾ ਟੋਹਾਨਾ ਸਰ ਟੋਹਾਨਾ ਹਰਿਆਣੇ ਦਾ ਟੋਹਾਨਾ ਕਿੱਥੇ ਵੰਦਾ ਟੋਹਾਨਾ ਜੀ ਹਰਿਆਣੇ ਜੀ ਹਰ ਜਿੱਤ ਕੀ ਲੈ ਕੇ ਆਏ ਤੁਸੀਂ ਪਨੀਲੇ ਕੇ ਆਏ ਸਭ ਠੀਕ ਹੈ ਜੀ ਕਿਹੜੀ ਦੁਕਾਨ ਤੋਂ ਲੈ ਕੇ ਆਏ ਪਤਾ ਕੀ ਦੁਕਾਨ ਦਾ ਕਿੱਥੋਂ ਲੈ ਕੇ ਆਏ ਇਹ ਕਿਹੜਾ ਸਪਲਾਈ ਦੇਦਾ ਜਸਰ ਉਹਨਾਂ ਨੇ ਫੋਨ ਕੀਤਾ ਤਾ ਜਸਰ ਉਹ ਕਹਿੰਦਾ ਅਸੀਂ ਅੱਜ ਆਜੋ ਫਿਰ ਅਸੀਂ ਬਸੱਡੇ ਜੇ ਆਜੇ ਤੱਕ ਆਸਰ ਲੋਗਾ ਕੇ ਨਹੀਂ ਇਹ ਲਿਆਂਦਾ ਕਿਥੋਂ ਪਨੀਰ ਹੈ ਤੇ ਕਿਹੜੀ ਦੁਕਾਨ ਹਰਿਆਣਾ ਕਿਥੋਂ ਲੈ ਕੇ ਆਏ ਕੋਈ ਡੀਲਰ ਇਹਦਾ ਮੇਨ ਤਾਂ ਹੋਈਗਾ ਇਹ ਉੱਥੇ ਬੰਦੀ ਹੈਗੀ ਫੈਕਟਰੀ ਹੈਗੀ ਤੁਹਾਨੂੰ ਜੇ ਹਾਂਜੀ ਉੱਥੋਂ ਜਾ ਕੇ ਲੈ ਕੇ ਆਇਆ ਸਰ ਠੀਕ ਹੈ ਜੀ ਤੇ ਫਿਰ ਇਥੇ ਮਕੇਰੀਆਂ ਦੇਣ ਆਏ ਹਾਂਜੀ ਹਾਂਜੀ ਠੀਕ ਹੈ ਮਕੇਰੀਆਂ ਕਿਹੜੀ ਜਗ੍ਹਾ ਦੇਣ ਆਏ ਸਰ ਉਹਨਾਂ ਨੇ ਫੋਨ ਕੀਤਾ ਦਾ ਉਹਨਾਂ ਨੇ ਬੋਲਾ ਥਾ ਕਿ ਬਸੜੇ ਆ ਜਾਣਾ ਬਸੜੇ ਆ ਕੇ ਮੈਨੂੰ ਫੋਨ ਕਰਨਾ ਠੀਕ ਹੈ ਤੇ ਫਿਰ ਤੁਸੀਂ ਫੋਨ ਕੀਤਾ ਮੈਨੂੰ ਤੱਕ ਸਰ ਉਹਨਾਂ ਦਾ ਨਾਮ ਨਹੀਂ ਦੱਸਦਾ ਇਹਨਾਂ ਸਹੀ ਐਡਰੈਸ ਨਹੀਂ ਦੱਸਣਾ ਠੀਕ ਹੈ ਜਲਦੀ ਨਾ ਅੰਦਰ ਟੀਮ ਲਾਈਏ नहीं कोईdagger दादा ने नहीं दादा ਨਹੀਂ ਕੋਈ ਬੰਦ ਠੀਕ ਹੈ ਇੱਕ ਅੱਧੀ ਹੋਲਾਂ ਦੀ ਨਹੀਂ ਮੈਂ ਤਾਂ ਹੋਰ ਲੱਗ ਰਿਹਾ